ਉਹ ਮੈਂ ਕਿਹਾ ਵਿਧੀ ਵਿਧਾਨ ਵੀ ਬਣਾ ਲਓ ਨਿਯੁਕਤੀ ਦਾ ਵੀ ਬਣਾ ਲਓ ਕਾਰਜ ਖੇਤਰ ਦਾ ਵੀ ਬਣਾ ਦਿਓ ਸੇਵਾ ਮੁਕਤੀ ਦਾ ਵੀ ਬਣਾ ਲਓ ਬਟ ਅਕਾਲ ਤਖਤ ਦਾ ਜਿਹੜਾ ਮੁਖ ਸੇਵਾਦਾਰ ਹੈ ਜਥੇਦਾਰ ਹੈ ਉਹਦਾ ਉਹ ਉਹ ਕੱਲਾ ਉਹ ਕੱਲਾ ਫੈਸਲੇ ਲੈਣ ਜੋਗ ਹੋਣਾ ਹੀ ਨਹੀਂ ਚਾਹੀਦਾ ਪੰਚ ਦੇ ਜਿਹੜੀਆਂ ਸਮੱਸਿਆਵਾਂ ਨੇ ਉਹਦੇ ਵਿੱਚ ਲੋਕਾਂ ਦਾ ਕਿਦਾਂ ਹੱਥ ਹੋਵੇ ਕਿ ਸਿਰਫ ਉਹਨਾਂ ਨੇ ਆਪਣੇ ਲੀਡਰਾਂ ਨੂੰ ਥੋਪ ਕੇ ਉੱਥੇ ਭੇਜਤਾ ਹੈ ਜੇ ਅਗਰ ਇੱਕ ਬੰਦਾ ਹੋਵੇ ਜਾਂ ਦੋ ਬੰਦੇ ਚਾਰ ਬੰਦੇ ਹੋਣ ਨਾ ਉਹਨਾਂ ਨੂੰ ਦਬਕਾਇਆ ਵੀ ਜਾਂਦਾ ਹੈ ਉਹਨਾਂ ਨੂੰ ਖਰੀਦ ਖਰੀਦ ਖਰੀਦਿਆ ਵੀ ਜਾਂਦਾ ਹੈ ਸਭ ਕੁਝ ਹੋ ਸਕਦਾ ਹੈ ਪਰ ਜਦੋਂ ਪੰਥ ਇਕੱਠੀ ਹੋਵੇ ਕਿੰਨਿਆਂ ਨੂੰ ਕਰ ਲੈਣਗੇ ਸੁਖਵੀਰ ਨੂੰ ਪੜਾ ਦੇ ਨਕਾਲੀ ਦਲ ਸੁਖਵੀਰ ਵਾਲੇ ਤੁਹਾਨੂੰ ਕਿ ਉਹਦੇ ਨਾਲ ਲੈਣਾ ਦੇਣਾ ਤੁਸੀਂ ਗੱਲ ਕਰਨੀ ਹੈ ਕਿ ਵੀ ਅਸੀਂ ਕੀ ਕਰਨਾ ਹੈ ਬਤੌਰ ਪੰਥ ਤੁਸੀਂ ਪੰਥ ਦੇ ਉਨੇ ਹੀ ਨੁਮਾਇੰਦੇ ਹੋ ਜਿੱਦਾਂ ਕਿ ਸੁਖਵੀਰ ਬਾਦਲ ਹੈ ਜਾਂ ਕੋਈ ਹੋਰ ਹੈ ਤੁਹਾਡਾ ਉਨਾ ਹੀ ਉਹਦੇ ਵਿੱਚ ਵਜਨ ਹੈ ਤੁਹਾਡਾ ਉਨਾ ਹੀ ਸੇ ਹੈ ਜਿੰਨਾ ਕਿ ਅਗਲੇ ਅਗਲਿਆਂ ਦਾ ਹੈ ਸਿਟੀਜ਼ਨ ਕੌਣ ਹੁੰਦਾ ਹੈ ਜਿਹੜਾ ਗੁਰੂ ਸਾਹਿਬ ਨੇ ਖਾਲਸੇ ਨੂੰ ਬਣਾਇਆ ਸੀਗਾ ਖੁਦ ਮੁਖਤਿਆਰ ਇਨਸਾਨ ਸਿਟੀਜ਼ਨ ਹੁੰਦਾ ਹੈ ਜਿਹੜਾ ਇੱਕ ਸੋਵਰਨ ਬੰਦਾ ਹੁੰਦਾ ਹੈ ਇੱਕ ਦੇਸ਼ ਬਟ ਅੱਜ ਦੀ ਡੇਟ ਤੇ ਤੁਸੀਂ ਦੇਖ ਲਓ ਤੁਹਾਨੂੰ ਸਿਟੀਜ਼ਨ ਦਾ ਕੋਈ ਇਖਤਿਆਰ ਹੈਗਾ ਇਹ ਜਿਹੜੀ ਸਿਆਸਤ ਵਾਲੀ ਪਾਰਟੀਆਂ ਨੇ ਇਹ ਸਿਰਫ ਤੁਹਾਨੂੰ ਇੱਕ ਵੋਟ ਕਰਨਿਓ ਸਮਝਦੀਆਂ ਨੇ ਇੱਕ ਸਬਜੈਕਟ ਕਰਨਿਓ ਤੁਹਾਨੂੰ ਇਹ ਵਰਤਿਆ ਜਾਂਦਾ ਹੈ ਜੇ ਸਿੱਖ ਇਕੱਠਾ ਹੋ ਜਾਏ ਤਾਂ ਕੋਈ ਜ਼ਰੂਰਤ ਹੈ ਕਿ ਵੀ ਸਰਕਾਰ ਤੁਹਾਡੇ ਨਾਲ ਗੱਲ ਨਾ ਕਰੇ ਉਹਨਾਂ ਨੂੰ ਪਤਾ ਹੈ ਕਿ ਵੀ ਅਸੀਂ ਖੇੜੂ-ਖੇੜੂ ਹੋਏ ਪਿਆ ਇੱਕ ਪਾਰਟੀ ਦੂਜੀ ਪਾਰਟੀ ਤੀਜੀ ਪਾਰਟੀ ਅਸੀਂ ਅਸੀਂ ਕਹਿੰਦੇ ਤੇ ਅਸੀਂ ਸਾਰੇ ਆ ਜਦੋਂ ਅਸੀਂ ਇਕੱਠੇ ਹੁੰਦੇ ਆ ਕੋਈ ਇਕੱਠੇ ਚ ਕਿ ਜੀ ਅਸੀਂ ਇੱਥੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਆ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਆ ਹੈਗੇ ਬਟ ਵਾਕੀ ਅਸੀਂ ਸਮਰਪਿਤ ਆ ਸਾਡੀ ਹੋਮੇ ਕਿੱਥੇ ਚਲੀ ਜਾਂਦੀ ਹੈ ਬਾਹਰ ਉਥੋਂ ਜਾਂਦਿਆ ਸਾ ਦਰਬਾਰ ਹਾਲ ਤੋਂ ਬਾਹਰ ਜਾਂਦਿਆ ਸਾ ਹੋਮੇ ਸਾਡੀ ਇੱਥੇ ਆ ਜਾਂਦੀ ਹੈ ਹਾਂਜੀ ਤੇ ਮੇਰੀ ਤੇ ਮੈਂ ਇਹਦੀ ਗੱਲ ਕਿਉਂ ਮੰਨਣਾ ਮੈਜਿਕ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਿਰਫ ਇੱਕ ਦੇਹੀ ਰੂਪ ਦੇ ਵਿੱਚ ਅਸੀਂ ਅੱਜ ਸਵੀਕਾਰ ਕਰ ਰਹੇ ਆ ਪੂਜ ਰਹੇ ਆ ਜਿਹੜੀ ਸਿੱਖਿਆ ਉਥੇ ਜਿਹੜਾ ਸਾਨੂੰ ਗਿਆਨ ਦਿੱਤਾ ਹੈ ਗੁਰੂ ਨੇ ਉਸ ਪਾਸੇ ਸਾਡਾ ਧਿਆਨ ਨਹੀਂ ਜਾਂਦਾ ਸੋ ਆਲਵੇਸ ਸੋ ਸ਼ੋ ਬਿੱਤ ਪ੍ਰਾਵੋ ਪੈਣੋ ਫਤਿਹ ਦੀ ਸਾਂਝ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੱਲ ਚੱਲੀ ਹੈ ਅਕਾਲ ਤਖਤ ਸਾਹਿਬ ਦੀ ਮੇਰੇ ਖਿਆਲ ਅਸੀਂ ਥੋੜਾ ਜਿਹਾ ਕਨਫਿਊਜ਼ਨ ਛੇਗੇ ਅਕਾਲ ਤਖਤ ਇੱਕ ਇੰਸਟੀਟਿਊਸ਼ਨ ਹੈ ਇੱਕ ਸੰਸਥਾ ਆਪਾਂ ਇਹਦੇ ਨਾਲ ਨਾ ਆਪਾਂ ਜਥੇਦਾਰ ਨੂੰ ਆ ਮੁੱਖ ਸੇਵਾਦਾਰ ਨੂੰ ਜੋੜ ਕੇ ਨਾ ਆਪਾਂ ਉਹ ਕਨਫਿਊਜ਼ਨ ਛਾ ਰਹੀ ਹੈ ਕਿ ਵੀ ਉਹ ਜਥੇਦਾਰ ਜੀ ਬੜਾ ਵੱਡਾ ਇੱਕ ਸਾਡੇ ਲਈ ਅ ਸਖਸ ਹੈਗਾ ਕਿ ਜਿਹੜਾ ਕਿ ਸਾਡੀ ਕੌਮ ਨੂੰ ਅੱਗੇ ਅਗਵਾਈ ਦੇਗਾ ਅਕਾਲ ਤਖਤ ਦਾ ਇੰਸਟੀਚਿਊਨ ਜਿਹੜਾ ਹੈਗਾ ਜਿਹੜਾ ਗੁਰੂ ਸਾਹਿਬ ਨੇ ਸਿਰਜਿਆ ਸੀਗਾ ਉਹ ਇੱਕ ਮੀਰੀ ਦਾ ਸਿਧਾਂਤ ਦੇ ਉੱਤੇ ਆਪਾਂ ਸਾਰੇ ਸਮਝਦੇ ਹਾਂ ਕਿ ਵੀ ਸਿੱਖ ਜਿਹੜਾ ਹੈਗਾ ਉਹ ਮੀਰ ਤੇ ਪੀਰ ਦਾ ਸੁਮੇਲ ਪਰ ਉੱਥੋਂ ਜਿਹੜਾ ਸੀਗਾ ਗੁਰੂ ਸਾਹਿਬ ਨੇ ਜਿਹੜੇ ਟੈਂਪੋਰਲ ਫੈਸਲੇ ਸੀਗੇ ਉਹਨਾਂ ਨੇ ਸੁਣਾਣੇ ਸ਼ੁਰੂ ਕੀਤੇ ਸੀਗੇ ਏ ਵੀ ਅਸੀਂ ਜਾਣਦੇ ਆ ਕਿ ਅਕਾਲ ਤਖਤ ਹਮੇਸ਼ਾ ਸਿੱਖਾਂ ਦੇ ਸਿੱਖਾਂ ਕੋਲ ਵੀ ਨਹੀਂ ਰਿਹਾ ਸੋ ਜਿਹੜਾ ਉੱਥੇ ਫੈਸਲਾ ਹੁੰਦਾ ਉਹ ਸਮੁੱਚੇ ਸਿੱਖ ਪੰਥ ਦਾ ਹੁੰਦਾ ਹੈ ਕਹਿਣ ਦਾ ਮੇਰਾ ਭਾਵ ਹੈਗਾ ਕਿ ਸਰਬਤ ਖਾਲਸਾ ਜਿਹੜਾ ਹੈਗਾ ਨਾ ਉਹ ਸੁਪਰੀਮ ਹੈ ਜਿੱਥੇ ਆਪਾਂ ਮੰਨਦੇ ਆ ਕਿ ਗੁਰੂ ਸਾਹਿਬ 20 ਵਿਸਵੇ ਨੇ ਤੇ ਸੰਗਤ ਨੂੰ ਉਹਨਾਂ ਨੇ 21 ਵਿਸਵੇ ਦਾ ਦਰਜਾ ਦਿੱਤਾ ਸੋ ਸੰਗਤੀ ਫੈਸਲਾ ਜਿਹੜਾ ਹੈਗਾ ਉਹ ਸਾਡਾ ਐਕਚੁਅਲੀ ਸਪੀਕਿੰਗ ਜਿਹੜੀ ਆਪਾਂ ਗੱਲ ਕਰਦੇ ਆ ਕਿ ਠੀਕ ਹੈ ਭਾਵੇਂ ਮੇਰੇ ਛੋਟੇ ਵੀਰ ਨੇ ਗੱਲ ਕੀਤੀ ਹੈ ਆ ਯਾ ਗਿਬੀ ਉਹ ਡੈਮੋਕ੍ਰੇਸੀ ਸਾਡਾ ਕਦੀ ਨਹੀਂ ਸੀਗਾ ਸਿਲੈਕਸ਼ਨ ਸਾਡਾ ਸੀਗਾ ਪਰ ਡੈਮੋਕ੍ਰੇਸੀ ਇਨ ਅ ਵੇ ਜਿਹੜੀ ਗੱਲ ਪਹਿਲਾਂ ਵੀ ਇੱਥੇ ਪੰਜ ਪ੍ਰਧਾਨੀ ਦੀ ਹੋਈ ਹੈ ਉਹ ਡੈਮੋਕ੍ਰੈਟਿਕ ਇਸ ਸਿਸਟਮ ਹੈਗਾ ਹੋਰ ਕੀ ਹੈਗਾ ਅਸੀਂ ਸਾਰਿਆਂ ਨੇ ਸਾਂਝੇ ਤੌਰ ਤੇ ਇਕੱਠੇ ਹੋ ਕੇ ਅਸੀਂ ਜਦਾਂ ਅਸੀਂ ਫੈਸਲੇ ਲੈਂਦੇ ਸੀਗੇ ਤੇ ਹੁਣ ਵੀ ਮੈਂ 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 ਸਮਝਦਾ ਕਿ ਜਦਾਂ 2 ਸਾਲ ਪਹਿਲਾਂ ਅਨੰਪੁਰ ਸਾਹਿਬ ਦੇ ਵਿੱਚ ਦਲਜੀਤ ਬਿੱਟੂ ਨੇ ਇੱਕ ਕਰਾਇਆ ਸੀਗਾ ਤੇ ਪਿਛਲੇ ਸਾਲ ਮੰਦਿਰ ਨੇ ਕਰਾਇਆ ਸੀਗਾ ਆਪਣੇ ਨਵਾਂ ਸ਼ਹਿਰ ਦੇ ਵਿੱਚ ਇੱਕ ਸਿਸਟਮ ਨੂੰ ਜਿਹੜਾ ਸਾਡਾ ਸਟਰਕਚਰ ਸਿਸਟਮ ਅਸੀਂ ਭੁੱਲ ਗਏ ਆ ਅਸੀਂ ਉਸ ਨੂੰ ਉਜਾਗਰ ਕਰਨ ਦੀ ਲੋੜ ਹੈ ਕਿ ਕਿੱਦਾਂ ਫੈਸਲੇ ਕੌਮ ਨੂੰ ਲੈਣੇ ਚਾਹੀਦੇ ਨੇ ਕੌਮੀ ਫੈਸਲੇ ਕਿੱਦਾਂ ਹੋਣੇ ਚਾਹੀਦੇ ਨੇ ਉੱਥੇ ਇੱਕ ਜਦੋਂ ਉੱਥੇ ਅਸੀਂ ਬੈਠੀਏ ਪਹਿਲੀ ਗੱਲ ਤੇ ਪਹਿਲੀ ਗੱਲ ਤੇ ਹੈਗੀ ਕਿ ਹੁਣ ਅੱਜ ਕੱਲ ਕੀ ਹੁੰਦਾ ਹੈ ਕਿ ਤੁਸੀਂ ਮੀਟਿੰਗਾਂ 'ਚ ਜਾਂਦੇ ਹੋ ਤੁਹਾਡਾ ਜਿਹੜਾ ਰੈਜ਼ੋਲੂਸ਼ਨ ਹੈ ਨਾ ਤਾਂ ਪਹਿਲਾਂ ਇਹਨਾਂ ਨੇ ਤਿਆਰ ਕੀਤਾ ਹੁੰਦਾ ਹੈ ਜੀ ਅਸੀਂ ਮੀਟਿੰਗ ਦੇ ਅਖੀਰ ਵਿੱਚ ਅਸੀਂ ਆ ਰੈਜ਼ੋਲੂਸ਼ਨ ਪੜ ਦੇਣਾ ਤੇ ਬੋਲੇ ਸੋਨੇ ਆਲ ਸਤਿ ਸ੍ਰੀ ਅਕਾਲ ਕਰਕੇ ਆਪਾਂ ਚਲੇ ਜਾਣਾ ਨਾ ਇਦਾਂ ਨਹੀਂ ਫੈਸਲੇ ਹੁੰਦੇ ਸਿੱਖ ਕੌਮ ਉਹਦੇ ਤੇ ਡਿਲੀਬਰੇਟ ਕਰੇਗੀ ਉਹਦੇ ਤੇ ਆਪਣੇ ਵਿਚਾਰ ਰੱਖੇਗੀ ਜਿਹੜੇ ਬੰਦੇ ਉੱਥੇ ਬੈਠੇ ਨੇ ਤੇ ਉਹਨਾਂ ਉਸ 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 ਜਿਹੜਾ ਕੱਠ ਹੁੰਦਾ ਹੈ ਉਹਦੇ ਵਿੱਚੋਂ ਪਹਿਲਾਂ ਤਾਂ ਜਿਹੜਾ ਪ੍ਰਾਤਨ ਸਿਸਟਮ ਸੀਗਾ ਕਿ ਵੀ ਆਪਾਂ ਪੰਜ ਬੰਦਿਆਂ ਨੂੰ ਚੁਣੀਏ ਕੱਠ ਵਿੱਚੋਂ ਚੁਣੀਏ ਜਿਹੜੇ ਕਿ ਪੰਜ ਪਿਆਰੇ ਪੰਜ ਪ੍ਰਧਾਨੀ ਦੀ ਆਪਾਂ ਗੱਲ ਕਰਦੇ ਆ ਉਹ ਪੰਜ ਪਿਆਰੇ ਚੁਣੇ ਜਾਂਦੇ ਨੇ ਬੰਦੇ ਆਪਣੇ ਜਿਹੜੇ ਨੇ ਸੰਸਥਾਵਾਂ ਦੇ ਭਾਵੇਂ ਉਹ ਨੁਮਾਇੰਦੀ ਹੋਣ ਭਾਵੇਂ ਉਦਾਂ ਵੀ ਇੰਡੀਵਿਜੂਅਲ ਹੋਣ ਉਹ ਆਪਣੇ ਵਿਚਾਰ ਰੱਖਦੇ ਨੇ ਉਹਨਾਂ ਵਿਚਾਰਾਂ ਨੂੰ ਵੇਖ ਕੇ ਫਿਰ ਆ ਜਿਹੜੇ ਪੰਜ ਹੁੰਦੇ ਨੇ ਇਹ ਉਸ ਹਿਸਾਬ ਨਾਲ ਜਾ ਕੇ ਤੇ ਆਪਣਾ ਇੱਕ ਖਲੜਾ ਤਿਆਰ ਕਰਦੇ ਨੇ ਇਹ ਵੀ ਨਹੀਂ ਜ਼ਰੂਰੀ ਪਰਾਪਤਨ ਸਮੇਂ ਤੱਕ ਇਹ ਵੀ ਹੋਇਆ ਕਿ ਜਦੋਂ ਉੱਥੇ ਸਰਬਤ ਖਾਲਸਾ ਸੱਦਿਆ ਗਿਆ ਤੇ 18-18 ਦਿਨ ਉੱਥੇ ਸਿੱਖ ਨਹੀਂ ਉੱਠੇ ਸੀਗੇ ਜਦ ਤੱਕ ਫੈਸਲਾ ਨਹੀਂ ਹੋਇਆ ਸੀ ਕੌਮ ਲਈ ਸੋ ਆਪਾਂ ਨੂੰ ਇਹ ਜਿਹੜੀ ਕਾਲੀ ਪਈ ਹੁੰਦੀ ਹੈ ਨਾ ਕਿ ਭਈ ਆਪਾਂ ਅੱਜ ਸਾਨੂੰ ਇਹ ਸਮੱਸਿਆ ਆਈ ਹੋਈ ਹੈ ਜੀ ਪਰ ਅੱਜ ਹੀ ਜੀ ਅਸੀਂ 2 ਘੰਟਿਆਂ ਚ ਬਹਿ ਕੇ ਅਸੀਂ ਇਹਦਾ ਫੈਸਲਾ ਕਰ ਲਈਏ ਨਹੀਂ ਭਈ ਤੁਸੀਂ ਸਾਰਿਆਂ ਦੀ ਰਾਏ ਤਾਂ ਲਓ ਜਿਹੜੇ ਉੱਥੇ ਇਕੱਠੇ ਹੋਏ ਨੇ ਤੁਸੀਂ ਸਮੁੱਚੇ ਸਿੱਖ ਪੰਥ ਦੀ ਰਾਏ ਲੈਣੀ ਚਾਹੀਦੀ ਹੈ ਤੁਸੀਂ ਦੇਖੋ ਆਪਣੇ ਤੁਹਾਡੇ ਕੋਲ ਰਹਿਤ ਮਰਿਆਦੇ ਦੀ ਗੱਲ ਆਪਾਂ ਕਰੀਏ 9 ਸਾਲ ਲੱਗੇ ਉਸ ਟਾਈਮ 73 ਚ ਸ਼ੁਰੂ ਹੋਈ ਤੇ 44 ਚ ਜਾ ਕੇ ਉਹਦਾ ਉਹਦਾ ਖਲੜਾ ਤਿਆਰ ਹੋ ਕੇ ਤੇ ਕੌਮ ਨੇ ਇਖਤियार ਕੀਤਾ ਕਿਉਂ ਉਸ ਟਾਈਮ ਉਹਨਾਂ ਨੇ ਸਾਰੇ ਸਮੁੱਚੇ ਸਿੱਖ ਪੰਥ ਤੋਂ ਰਾਆ ਲਬ ਮੰਗੀਆਂ ਭਾਵੇਂ ਚਿੱਠੀਆਂ ਰਾਹੀ ਜਾਂਦਾ ਸੀਗਾ ਭਾਵੇਂ ਬੰਦੇ ਮਲੇਸ਼ੀਆ 'ਚ ਬੈਠੇ ਆਪਣੀ ਆਪਣੀ ਰਾਏ ਦੇ ਰਹੇ ਸੀਗੇ ਭਾਵੇਂ ਕਿੱਥੇ ਹੋਰ ਪਰ ਉਹਨਾਂ ਨੇ ਇਹ ਸਿਸਟਮ ਸੀਗਾ ਸਿੱਖ ਪੰਥ ਨੂੰ ਆਪਣੇ ਫੈਸਲੇ ਲੈਣ ਦਾ ਸੋ ਇਹ ਜਿਹੜੀ ਡੈਮੋਕ੍ਰੇਸੀ ਜਮਹੂਰੀਅਤ ਜਿਹੜੀ ਹੈ ਇਹ ਤੇ ਗੁਰੂ ਸਾਹਿਬ ਨੇ ਸਾਡੇ ਵਿਰਸੇ ਸਾਨੂੰ ਦਿੱਤੀ ਹੋਈ ਹੈ ਤੇ ਅਸੀਂ ਇਹਨੂੰ ਭੁੱਲ ਬੈਠੇ ਹਾਂ ਅਸੀਂ ਹੁਣ ਸਿਰਫ ਇੱਕ ਧਿਰ ਦੀ ਯਾ ਆਪਾਂ ਕਹਿ ਦਿੰਦੇ ਆ ਕਿ ਵੀ ਉਹ ਅਕਾਲ ਤਖਤ ਜਿਹੜਾ ਹੈਗਾ ਉਹੀ ਜਿਹੜਾ ਫੈਸਲੇ ਅਕਾਲ ਤਖਤ ਅਸੀਂ ਪਿੱਛੇ ਵੀ ਕੇਪੀ ਇੱਥੇ ਬੈਠਾ ਕੇਪੀ ਦੇ ਪ੍ਰੋਗਰਾਮ ਤੇ ਅਸੀਂ ਕੁਸ਼ਲਪਾਲ ਦੇ ਸਮੇਂ ਵੀ ਸੀਗਾ ਮੈਂ ਵੀ ਉੱਥੇ ਸੀਗਾ ਤੇ ਗੱਲ ਚੱਲੀ ਸੀਗੀ ਕਿ ਵੀ ਕੁਲਦੀਪ ਸਿੰਘ ਜਿਹੜਾ ਅੱਜ ਦਾ ਉੱਥੇ ਗਿਆਨੀ ਹੈਗਾ ਜਿਹੜਾ ਅਕਾਲ ਤਖਤ ਦਾ ਮੁਖ ਸੇਵਾਦਾਰ ਹੈ ਕਿ ਉਹ ਨੂੰ ਸਰੋਪਾ ਦੇਣ ਤੋਂ ਰੋਕਦਾ ਸੀਗਾ ਮੇਰੇ ਕਹਲੇ ਟੌਪਿਕ ਤੇ ਸੀਗਾ ਤੇ ਮੈਂ ਕਿਹਾ ਮੈਂ ਕਿਹਾ ਜਿਹੜਾ ਮਰਜ਼ੀ ਤੁਸੀਂ ਗੱਲ ਚੱਲ ਪਈ ਵਿਧੀ ਵਿਧਾਨ ਬਣਾਉਣ ਦੀ ਉਹ ਮੈਂ ਕਿਹਾ ਵਿਧੀ ਵਿਧਾਨ ਵੀ ਬਣਾ ਲਓ ਨਿਯੁਕਤੀ ਦਾ ਵੀ ਬਣਾ ਲਓ ਕਾਰਜ ਖੇਤਰ ਦਾ ਵੀ ਬਣਾ ਦੋ ਸੇਵਾ ਮੁਕਤੀ ਦਾ ਵੀ ਬਣਾ ਲਓ ਬਟ ਅਕਾਲ ਤਖਤ ਦਾ ਜਿਹੜਾ ਮੁਖ ਸੇਵਾਦਾਰ ਹੈ ਜਥੇਦਾਰ ਹੈ ਉਹਦਾ ਉਹ ਉਹ ਕੱਲਾ ਉਹ ਕੱਲਾ ਫੈਸਲੇ ਲੈਣ ਯੋਗ ਹੋਣਾ ਹੀ ਨਹੀਂ ਚਾਹੀਦਾ ਜਿਹੜੇ ਫੈਸਲੇ ਲੈ ਲੈਣੇ ਨੇ ਉਹ ਸਿੱਖ ਸਮੁੱਚੀ ਸਿੱਖ ਪੰਥ ਨੂੰ ਲੈਣੇ ਨੇ ਤੇ ਉਹੀ ਗੱਲ ਹੈਗੀ ਕਿਉਂਕਿ ਅਸੀਂ ਇਸ ਚੀਜ਼ ਦੇ ਉੱਤੇ ਜਿਹੜਾ ਇਸ ਸਟਰਕਚਰਲ ਚੇਂਜ ਹੈ ਇਹ ਕਿ ਵੀ ਕਿਦਾਂ ਅਸੀਂ ਲੋਕਾਂ ਦੀ ਸਮੂਲੀਅਤ ਕਰੀਏ ਪੰਥ ਦੇ ਜਿਹੜੀਆਂ ਸਮੱਸਿਆਵਾਂ ਨੇ ਉਹਦੇ ਵਿੱਚ ਲੋਕਾਂ ਦਾ ਕਿਦਾਂ ਹੱਥ ਹੋਵੇ ਕਿ ਸਿਰਫ ਉਹਨਾਂ ਨੇ ਆਪਣੇ ਲੀਡਰਾਂ ਨੂੰ ਥੋਪ ਕੇ ਉੱਥੇ ਭੇਜਤਾ ਹੈ ਕਿ ਲੀਡਰ ਜੋ ਮਰਜ਼ੀ ਦੇਖੋ ਗੱਲ ਇਦਾਂ ਹੁੰਦੀ ਹੈ ਕਿ ਅਗਰ ਇੱਕ ਬੰਦਾ ਹੋਵੇ ਜਾਂ ਦੋ ਬੰਦੇ ਚਾਰ ਬੰਦੇ ਹੋਣ ਨਾ ਉਹਨਾਂ ਨੂੰ ਦਬਕਾਇਆ ਵੀ ਜਾਂਦਾ ਹੈ ਉਹਨਾਂ ਨੂੰ ਖਰੀਦ ਖਰੀਦਿਆ ਵੀ ਜਾਂਦਾ ਹੈ ਸਭ ਕੁਝ ਹੋ ਸਕਦਾ ਹੈ ਪਰ ਜਦੋਂ ਪੰਥ ਇਕੱਠੀ ਹੋਵੇ ਕਿੰਨਿਆਂ ਨੂੰ ਕਰ ਲੈਣਗੇ ਉਹਨਾਂ ਦੀ ਆਵਾਜ਼ ਸਾਰਿਆਂ ਨੂੰ ਦਬ ਲੈਣਗੇ ਤੇ ਫਿਰ ਜੇਕਰ ਸਾਡਾ ਪੰਥ ਅਗਰ ਇਸ ਪਾਸੇ ਤੁਰ ਗਿਆ ਤੇ ਫਿਰ ਤੇ ਰੱਬ ਰੱਖਾ ਹੀ ਹੈ ਪਰ ਉਹ ਨਹੀਂ ਹੋ ਸਕਦਾ ਕਿਉਂਕਿ ਪੰਥ ਦੇ ਵਿੱਚ ਬੜੇ ਸੱਚੇ ਸੁੱਚੇ ਸੇਖ ਆਲੀ ਬੈਠੇ ਨੇ ਇਸ ਕਾਰਨ ਹੀ ਅੱਜ ਦੀ ਡੇਟ ਦੇ ਚ ਜਿਹੜਾ ਪਿਛੇ ਆਰਟੀਕਲ ਕੱਢਿਆ ਸੀਗਾ ਕਿ ਪੰਥ ਕਿੱਥੇ ਖੜਾ ਹੈ ਤੇ ਸਿੱਖ ਕਿੱਥੇ ਖੜਾ ਹੈ ਉਹ ਵੋਕਾਂ ਦੀ ਜਿਹੜੀ ਗੱਲ ਹੈਗੀ ਨਾ ਵੋਲਟਾਈਲ ਅਨਸਰਟਨ ਕੰਪਲੈਕਸ ਐਂਡ ਐਮਬਿਗਵਸ ਅੱਜ ਇਹ ਸਿਚੁਏਸ਼ਨ ਹੈ ਸਾਡੇ ਪੰਥ ਦੀ ਅਸੀਂ ਕਿਉਂਕਿ ਅਸੀਂ ਇੰਨਾ ਅਸੀਂ ਆਪਣੇ ਆਪ ਨੂੰ ਹਾਸੂਹੀਣੀ ਗੱਲ ਦੇ ਵਿੱਚ ਲਿਆਂਦਾ ਹੈ ਮਿੰਟ-ਮਿੰਟ ਦੇ ਉੱਤੇ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਕੋਈ ਅੱਜ ਪੇਪਰ ਨਿਕਲਿਆ ਕਿ ਜੀ ਉੱਥੇ ਜੀ ਸੁਖਬੀਰ ਨੂੰ ਬਣਾ ਦੇਣਾ ਓਵੇ ਮੈਂ ਕਹਾਂ ਤੁਸੀਂ ਪਰਸਨਲ ਨਾ ਹੋ ਸੁਖਬੀਰ ਨੂੰ ਬਣਾ ਦੇ ਨਕਾਲੀ ਦਲ ਸੁਖਬੀਰ ਵਾਲੇ ਤੁਹਾਨੂੰ ਕਿ ਉਹਦੇ ਨਾਲ ਲੈਣਾ ਦੇਣਾ ਤੁਸੀਂ ਗੱਲ ਕਰਨੀ ਹੈ ਕਿ ਵੀ ਅਸੀਂ ਕੀ ਕਰਨਾ ਹੈ ਬਤੌਰ ਪੰਥ ਤੁਸੀਂ ਪੰਥ ਦੇ ਉਨੇ ਹੀ ਨੁਮਾਇੰਦੇ ਹੋ ਜਿੱਦਾਂ ਕਿ ਸੁਖਬੀਰ ਬਾਦਲ ਹੈ ਜਾਂ ਕੋਈ ਹੋਰ ਹੈ ਤੁਹਾਡਾ ਉਨਾ ਹੀ ਉਹਦੇ ਵਿੱਚ ਵਜਨ ਹੈ ਤੁਹਾਡਾ ਉਨਾ ਹੀ ਸੇ ਹੈ ਜਿੰਨਾ ਕਿ ਅਗਲੇ ਅਗਲਿਆਂ ਦਾ ਹੈਗਾ ਆਪਣੇ ਆਪ ਨੂੰ ਘੱਟ ਮਤ ਸਮਝੋ ਤੁਹਾਡੀ ਜਿਹੜੀ ਜ਼ਿੰਮੇਵਾਰੀ ਹੈ ਤੁਹਾਡੀ ਜਿਹਨੂੰ ਸਾਡੀ ਜਿਹੜੀ ਤੁਹਾਡਾ ਜਿਹੜਾ ਰਤਬਾ ਹੈ ਉਹ ਉਹਨਾਂ ਕੀ ਤਗੜਾ ਹੋਣਾ ਚਾਹੀਦਾ ਤੇ ਇਹ ਸਾਨੂੰ ਸਮਝ ਨਾ ਪੈਣਾ ਕਿ ਹੁਣ ਅੱਜ ਤੋਂ ਬਾਅਦ ਸਾਨੂੰ ਜਿਹੜੇ ਵੀ ਪੰਥਿਕ ਫੈਸਲੇ ਨੇ ਉਹਦੇ ਵਿੱਚ ਸਾਡੀ ਸ਼ਮੂਲੀਅਤ ਜ਼ਰੂਰੀ ਹੈ ਗੱਲ ਚੱਲੀ ਆਪਾਂ ਗੱਲ ਕਰਦੇ ਸੀਗੇ ਕਿ ਵੀ ਪਿੱਛੇ ਰਾਜਦੀਪ ਸਰ ਦੇ ਸਾਹ ਆਇਆ ਸੀਗਾ ਥੇ ਤੇ ਉਹਨੇ ਕੋਈ ਕਿਤਾਬ ਕੱਢੀ ਹੈ ਆਪਣੇ ਇਲੈਕਸ਼ਨ 24 ਦੀ ਹਯਾਰਤ ਦੇ ਵਿੱਚ ਉਹਦਾ ਸੀਗਾ ਰਿਲੀਜ਼ ਤੇ ਉਹਨੇ ਬੜੀ ਵਧੀਆ ਗੱਲ ਕੀਤੀ ਕਿ ਵੀ ਉਹੀ ਗੱਲ ਜਿਹੜੇ ਮੇਰੇ ਵੀਰ ਨੇ ਵੀ ਕੀਤੀ ਐ ਕਿ ਅੱਜ ਦੀ ਡੇਟ 'ਚ ਜਿਹੜੀ ਸਰਕਾਰ ਨੇ ਨਾ ਅਸੀਂ 47 'ਚ ਕਹਿੰਦੇ ਤਾਂ ਹੈਗੇ ਕਿ ਸਾਨੂੰ ਇੰਡੀਪੈਂਡੈਂਸ ਮਿਲਿਆ ਕਹਿਣ ਦਾ ਭਾਵ ਕਿ ਅਸੀਂ ਸਿਟੀਜ਼ਨ ਬਣ ਗਏ ਸਿਟੀਜ਼ਨ ਕੌਣ ਹੁੰਦਾ ਜਿਹੜਾ ਗੁਰੂ ਸਾਹਿਬ ਨੇ ਖਾਲਸੇ ਨੂੰ ਬਣਾਇਆ ਸੀਗਾ ਖੁਦ ਮੁਖਤਿਆਰ ਇਨਸਾਨ ਸਿਟੀਜ਼ਨ ਹੁੰਦਾ ਜਿਹੜਾ ਇੱਕ ਸੋਵਰਨ ਬੰਦਾ ਹੁੰਦਾ ਇੱਕ ਦੇਸ਼ ਦਾ ਬਟ ਅੱਜ ਦੀ ਡੇਟ 'ਚ ਤੁਸੀਂ ਦੇਖ ਲਓ ਤੁਹਾਨੂੰ ਸਿਟੀਜ਼ਨ ਦਾ ਕੋਈ ਇਖਤਿਆਰ ਹੈਗਾ ਇਹ ਜਿਹੜੀ ਸਿਆਸਤ ਵਾਲੀ ਪਾਰਟੀਆਂ ਨੇ ਇਹ ਸਿਰਫ ਤੁਹਾਨੂੰ ਇੱਕ ਵੋਟ ਕਰਨਿਓ ਸਮਝਦੀਆਂ ਨੇ ਇੱਕ ਸਬਜੈਕਟ ਕਰਨਿਓ ਤੁਹਾਨੂੰ ਵਰਤਿਆ ਜਾਂਦਾ ਹੈਗਾ ਸਿਟੀਜ਼ਨ ਦਾ ਤੁਹਾਡਾ ਕੋਈ ਮਤਲਬ ਨਹੀਂ ਹੈ ਤੁਹਾਡੇ ਜਿਹੜੇ ਹੱਕ ਨੇ ਤੁਸੀਂ ਕਿਉਂਕਿ ਕਿਉਂਕਿ ਅਸੀਂ ਬੁਲੰਦੇ ਨਹੀਂ ਕਰਦੇ ਇਕੱਠੇ ਹੋ ਕੇ ਜਿਹੜੀ ਗੱਲ ਇੱਥੇ ਬਾਰ ਬਾਰ ਹੋਏਗੀ ਵੀ ਤੇ ਹੋਈ ਵੀ ਹੈ ਕਿ ਜਦ ਤਾਈਂ ਸਿੱਖ ਜਿਹੜਾ ਹੈਗਾ ਉਹ ਇਕੱਠਾ ਨਹੀਂ ਹੋਊਗਾ ਤਦ ਤਾਈਂ ਤੁਹਾਨੂੰ ਇਦਾਂ ਹੀ ਆਪਣੇ ਆਪ ਨੂੰ ਤੁਸੀਂ ਕਹਿ ਲਓ ਨਿਰਾਸ਼ਾਵਲ ਜਾਂ ਤੁਹਾਨੂੰ ਕਹਿ ਲਓ ਕਿ ਤੁਹਾਡੀਆਂ ਜਿਹੜੀਆਂ ਸਮਸਿਆਵਾਂ ਨੇ ਤੁਹਾਡੇ ਉਹ ਜਿਹੜੀ ਗੱਲ ਕੀਤੀ ਕਿ ਵੀ ਉਹਨਾਂ ਨੇ ਨਾਗਾਲੈਂਡ ਵਾਲਿਆਂ ਨਾਲ ਗੱਲ ਕਰ ਲਈ ਕਿਉਂ ਨਾਗਾਲੈਂਡ ਵਾਲਿਆਂ ਨਾਲ ਗੱਲ ਕਰ ਲਈ ਕਿਉਂਕਿ ਜਿੱਦਾਂ ਸਿਮਰਨਜੀਤ ਨੇ ਕਿਹਾ ਅ ਕਿ ਵੀ ਉੱਥੇ ਇਕੱਠੇ ਸਿਗੇ ਯੂਨਿਟੀ ਸੀਗੀ ਜੇ ਸਿੱਖ ਇਕੱਠਾ ਹੋ ਜਾਏ ਤਾਂ ਕੋਈ ਜ਼ਰੂਰਤ ਹੈ ਕਿ ਵੀ ਸਰਕਾਰ ਤੁਹਾਡੇ ਨਾਲ ਗੱਲ ਨਾ ਕਰੇ ਉਹਨਾਂ ਨੂੰ ਪਤਾ ਹੈ ਕਿ ਵੀ ਅਸੀਂ ਖੇੜੂ-ਖੇੜੂ ਹੋਏ ਪਿਆ ਇੱਕ ਪਾਰਟੀ ਦੂਜੀ ਪਾਰਟੀ ਤੀਜੀ ਪਾਰਟੀ ਇਦਾਂ ਹੀ ਇੱਕ ਮੇਰਾ ਇੱਕ ਦੋਸਤ ਆਇਆ ਸੀਗਾ ਡਾਕਟਰ ਗੁਰਨਾਮ ਸਿੰਘ ਇੰਗਲੈਂਡ ਤੋਂ ਉਹਨਾਂ ਨੇ ਕੱਲ ਕੱਲ ਹੀ ਮੈਨੂੰ ਇੱਕ ਪੇਜਾ ਭੜਾ ਵਧੀਆ ਉਹਨੇ ਲਿਖਿਆ ਕਿ who is the true leader of the sikh path ਕਹਿੰਦੇ ਅਸੀਂ ਹੈਗੇ ਨਾ ਕਿ ਵੀ ਅਸੀਂ ਹਰ ਹਰ ਇੱਕ ਬੰਦਾ ਸਮਝਦਾ ਮੇਰੀ ਧਿਰ ਜੀ ਮੈਂ ਮੈਂ ਨਾ ਕਹਿੰਦੇ there is much debate today ਕਿ ਕੌਣ ਲੀਡਰ ਹੈਗਾ ਸਿੱਖ ਪੰਥ ਦਾ ਅਕਾਲੀ ਦਲ ਹੈ ਐਸਜੀਪੀਸੀ ਹੈ ਜਥੇਦਾਰ ਹੈ ਦਮਦਮੀ ਟਕਸਾਲ ਹੈ ਬੁੱਢਾ ਦਾਲਾ ਹੈ ਕੌਣ ਹੈ ਕਹਿੰਦੇ ਨਹੀਂ ਕਹਿੰਦਾ ਇੱਕੋ ਹੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਇਹ ਤੁਹਾਡਾ ਟਰੂ ਲੀਡਰ ਹੈ ਸਿੱਖ ਪੰਥ ਦਾ ਜਿਹਦੇ ਵਿੱਚ ਜਿੰਨੂੰ ਕੁਛ ਹੀ ਸੇਜ਼ There is only one true leader of the six, one who is unelected, requires no political patronage, harbors no hatred or enmity towards any individual or group, and stands as a timeless reservoir of wisdom and spiritual guidance. Bhai Gurdas ji jitna ne, Satgur, Agu, Janiye, Baan Pakad, Andale, Udhare. So, our leader is only hai sada Guru, Shri Guru Granth Sahib ਅਸੀਂ ਅਸੀਂ ਕਹਿੰਦੇ ਤੇ ਅਸੀਂ ਸਾਰੇ ਆ ਜਦੋਂ ਅਸੀਂ ਇਕੱਠੇ ਹੁੰਦੇ ਆ ਕੋਈ ਇਕੱਠੇ ਚ ਕਿ ਜੀ ਅਸੀਂ ਤੇ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਆ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਆ ਹੈਗੇ ਬਟ ਵਾਕੀ ਅਸੀਂ ਸਮਰਪਿਤ ਆ ਸਾਡੀ ਹੌਮੇ ਕਿੱਥੇ ਚਲੀ ਜਾਂਦੀ ਹੈ ਬਾਹਰ ਉਥੋਂ ਜਾਂਦਿਆਂ ਸਾਰ ਦਰਬਾਰ ਹਾਲ ਤੋਂ ਬਾਹਰ ਜਾਂਦਿਆਂ ਸਾਰ ਹੌਮੇ ਸਾਡੀ ਇੱਥੇ ਆ ਜਾਂਦੀ ਹੈ ਨਾਲ ਜੀ ਆ ਤੇ ਮੇਰੀ ਤੇ ਰਹਿ ਜੀ ਮੈਂ ਇਹਦੀ ਗੱਲ ਕਿਉ ਮੰਨਾ ਮੈਂ ਇਹਦੀ ਜਿਹੜੀ ਗੱਲ ਇੱਥੇ ਪਹਿਲਾਂ ਚੱਲੀ ਸੀ ਕੁਸ਼ਲਪਰ ਨੇ ਗੱਲ ਕੀਤੀ ਸੀਗੀ ਜਿਹੜੇ ਸਾਹ ਜਸਵੰਤ ਸਿੰਘ ਕਹਿੰਦੇ ਸੀਗੇ ਸੰਵਾਦ ਦੀ ਗੱਲ ਜਿਹੜੀ ਗੁਰੂ ਨੇ ਸਾਨੂੰ ਸਭ ਤੋਂ ਅਹਿਮ ਸਿੱਖਿਆ ਦਿੱਤੀ ਕਿ ਜਦ ਤਾਈ ਤੁਸੀ ਸੰਵਾਦ ਨਹੀਂ ਕਰੋਗੇ ਮੇਰੇ ਫਾਦਰ ਸਾਹਿਬ ਵੀ ਕਹਿੰਦੇ ਸੀਗੇ ਕਹਿੰਦੇ ਡਿਸਕਸ਼ਨ ਕਰਨਾ ਬੜਾ ਜ਼ਰੂਰੀ ਹੈ ਤੇ ਡਿਸਕਸ਼ਨ ਦੇ ਵਿੱਚ ਇਹ ਵੀ ਹੋ ਸਕਦਾ ਹੈ ਕਿ ਯੂ ਕੈਨ ਅਗਰੀ ਟੂ ਡਿਸਐਗਰੀ ਲੜਾਈ ਨਹੀਂ ਕਰਨੀ ਯੂ ਕੈਨ ਅਗਰੀ ਟੂ ਡਿਸਐਗਰੀ ਤੇ ਤੁਸੀਂ ਬਾਹਰ ਚਲੇ ਜਾਓ ਸੋ ਇਹ ਸਾਡਾ ਇਹ ਸਾਡਾ ਜਿਹੜਾ ਨਜ਼ਰੀਆ ਹੈ ਨਾ ਸਿੱਖ ਅਸੀਂ ਨਾ ਮੇਰਾ ਖਿਆਲ ਹੈ ਗੁਰੂ ਦੀ ਜਿਹੜੀ ਸਿੱਖਿਆ ਹੈ ਨਾ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਿਰਫ ਇੱਕ ਦੇਹੀ ਰੂਪ ਦੇ ਵਿੱਚ ਅਸੀਂ ਅੱਜ ਸਵੀਕਾਰ ਕਰ ਰਹੇ ਆ ਪੂਜ ਰਹੇ ਆ ਜਿਹੜੀ ਸਿੱਖਿਆ ਹੈ ਉੱਥੇ ਜਿਹੜਾ ਸਾਨੂੰ ਗਿਆਨ ਦਿੱਤਾ ਹੈ ਗੁਰੂ ਨੇ ਉਸ ਪਾਸੇ ਸਾਡਾ ਧਿਆਨ ਨਹੀਂ ਜਾ ਰਿਹਾ ਤੇ ਜੇ ਜਾਏਗਾ ਤੇ ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਇਹ ਤੇ ਬਹੁਤ ਛੋਟੀਆਂ ਰਹਿ ਜਾਣਗੀਆਂ ਸੋ ਮੈਂ ਮੈਂ ਇਹ ਬੇਨਤੀ ਕਰਦਾ ਕਿ ਆਪਾਂ ਨੂੰ ਜਿੱਥੇ ਅਕਾਲ ਤਖਤ ਨੂੰ ਆਪਾਂ ਨੂੰ ਖੁਦ ਮੁਖਤਿਆਰ ਬਣਾਉਣਾ ਚਾਹੀਦਾ ਹੈ 노 ਡਾਊਟ ਉਹਦੀ ਪ੍ਰਭੂਸਤਾ ਕਾਇਮ ਕਰਨੀ ਚਾਹੀਦੀ ਹੈ ਤੇ ਇੱਕ ਗੱਲ ਤੇ ਸਪਸ਼ਟ ਹੈ ਲੋਕਾਂ ਲੋਕੀ ਇੱਥੇ ਗੱਲ ਕਰਦੇ ਨੇ ਐਸਜੀਪੀਸੀ ਐਸਜੀਪੀਸੀ ਦਾ ਜਿਹੜਾ ਐਕਟ ਹੈ ਜਿਹੜੀ ਗੱਲ ਚੱਲੀ ਹੈ ਕਿ ਉਹਦੇ ਵਿੱਚ ਐਮੈਂਡਮੈਂਟ ਕਿਉਂ ਨਹੀਂ ਹੋਈ ਤੇ ਪਹਿਲੀ ਐਮੈਂਡਮੈਂਟ ਮੈਂ ਕਹਾਂਗਾ ਕਿ ਜਿਹੜਾ ਵੀ ਹੁਣ ਅੱਗੇ ਮੈਂ ਤਾਂ ਕਹਿੰਦਾ ਹੁਣ ਵੀ ਜਿਹੜੀ ਸਮੁੱਚੇ ਉੱਥੇ ਬੈਠੇ ਨੇ ਉਹ ਵੀ ਆਪਣੀ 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 ਜ਼ਮੀਰ ਨੂੰ ਥੋੜਾ ਜਾ ਹਲੂਨਾ ਦੇਣ ਤੇ ਕਹਿਣ ਕਿ ਵੀ ਸਾਡੇ ਲਈ ਅਕਾਲ ਤਖਤ ਤੇ ਐਸਜੀਪੀਸੀ ਅਡ ਅਕਾਲ ਤਖਤ ਸਮੁੱਚੇ ਸਿੱਖ ਪੰਥ ਦਾ ਉਸ ਸਮੁੱਚੇ ਸਿੱਖ ਪੰਥ ਦੀ ਨੁਮਾਇੰਦਗੀ ਕਰਦਾ ਹੈ ਐਸਜੀਪੀਸੀ ਸੰਭਾਲ ਲਿਆ ਆਪਣੇ ਗੁਰਦੁਆਰੇ ਇੱਥੇ ਪੰਜਾਬ ਦੇ ਹੈਗੇ ਜਿੱਦਾਂ ਮੇਰੇ ਵੀਰ ਨੇ ਕਿਹਾ ਇੱਕ ਹਰਿਆਣੇ ਦਾ ਹੋ ਗਿਆ ਚੰਡੀਗੜ੍ਹ ਦੇ ਹੋਗੇ ਸੰਭਾਲ ਲਓ ਬੜਾ ਕਾਲ ਤੱਕ ਤੂੰ ਡਾਈਵੋਰਸ ਚਾਹੀਦਾ ਐਸਜੀਪੀਸੀ ਤੋਂ ਕਿਉਂਕਿ ਉੱਥੇ ਜਿਹੜੇ ਫੈਸਲੇ ਹੋਣਗੇ ਇਹ ਵੀ ਕਹਿੰਦਿਆਂ ਹੋਇਆ ਦੇਖੋ ਸਰਬਤ ਖਾਲਸੇ ਦੀ ਗੱਲ ਚੱਲੀ ਹੈ ਕਿ ਫੈਸਲੇ ਹੋਣਗੇ ਸਰਬਤ ਖਾਲਸੇ ਰਾਹੀਂ ਠੀਕ ਹੈ ਅਗਰ ਅਜ ਕਾਲ ਤੱਕ ਐਸਜੀਪੀਸੀ ਦੇ ਸਮਝੋ ਗ੍ਰਸਤ ਹੈਗਾ ਤੇ ਡਸਨਟ ਮੈਟਰ ਸਰਬਤ ਖਾਲਸਾ ਕਿੱਥੇ ਵੀ ਬੁਲਾਇਆ ਜਾ ਸਕਦਾ ਪਰ ਸਰਬਤ ਖਾਲਸਾ ਜਦੋਂ ਪਿੱਛੇ ਵੀ ਹੋਇਆ ਸੀਗਾ ਚਲੋ ਕਲਾ ਮੇਬੀ ਸਮੂਚਾ ਦੀ ਸੀਗਾ ਜਿੰਨਾ ਵੀ ਸੀਗਾ ਹੋਇਆ ਸੀਗਾ ਮੈਂ ਤੁਹਾਨੂੰ ਦੱਸਾਂ ਇੱਕ ਗਾਨੀ ਹਰਪ੍ਰੀਤ ਸਿੰਘ ਨੇ ਜਦੋਂ 2019 ਚ ਉਹਨਾਂ ਨੇ ਕੁਝ ਸਾਡੇ ਨੁਮਾਇੰਦੇ ਜੱਥੇ ਬੰਦੇ ਨੁਮਾਇੰਦਿਆਂ ਨੂੰ ਬੁਲਾਇਆ ਸੀਗਾ ਉੱਥੇ ਅਕਾਲ ਤਖਤ ਦੀ ਬੇਸਮੈਂਟ ਉੱਤੇ ਦੋ ਜਾਂ ਤਿੰਨ ਮੁੱਦੇ ਰੱਖੇ ਸੀਗੇ ਦੋ ਤੇ ਮੈਨੂੰ ਯਾਦ ਨੇ ਇੱਕ ਤਾਂ ਸੀਗਾ ਕਿ ਵੀ ਗੁਰੂ ਸਾਹਿਬ ਦਾ 550ਵਾਂ ਸਾਲ ਸੁਲਤਾਨਪੁਰ ਲੋਧੀ ਕੌਣ ਮਨਾਏਗਾ ਕਾਂਗਰਸ ਸਰਕਾਰ ਕਿਉਂਕਿ ਉਸ ਟਾਈਮ ਕੈਪਟਨ ਦੀ ਸਰਕਾਰ ਸੀਗੀ ਜਾਂ ਐਸਜੀਪੀਸੀ ਤੇ ਦੂਜਾ ਸਿਗਾ ਕਿ ਵੀ ਗੁਰੂ ਸਾਹਿਬ ਦੀਆਂ ਮੂਰਤੀਆਂ ਆਗੀਆਂ ਸੀਗੀਆਂ ਚਾਈਨਾ ਤੋਂ ਉਹਦੇ ਤੇ ਕੀ ਫੈਸਲਾ ਕਰਨਾ ਚਾਹੀਦਾ ਉੱਥੇ ਤਕਰੀਬਨ ਅਸੀਂ 3350 ਬੰਦੇ ਅਕਾਲ ਤਖਤ ਦੀ ਬੇਸਮੈਂਟ 'ਚ ਅਸੀਂ ਇਕੱਠੇ ਹੋਏ ਸੀਗੇ ਬੰਦੇ ਬੰਬੇ ਤੋਂ ਵੀ ਉਹਨਾਂ ਨੇ ਬੁਲਾਇਆ ਸੀਗੇ ਗੁਰਦੁਆਰੇ ਤੋਂ ਅਸੀਂ ਵੀ ਸਾਰੇ ਅਸੀਂ ਸੀਗੇ ਉੱਥੇ ਤੇ ਅਸੀਂ ਆਪਣੀ ਰਾਏ ਦਿੱਤੀ ਖੁਸ਼ੀ ਸੀ ਕਿ ਵੀ ਇੱਕ ਮਿਨੀ ਸਰਬਤ ਖਾਲਸਾ ਏਟਲੀਸਟ ਉਜਾਗਰ ਤੇ ਇੱਕ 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 ਸਟੈਪ ਤਾਂ ਲਿੱਤਾ ਨਾ ਕਿ ਸਰਬਤ ਖਾਲਸੇ ਵੱਲ ਤੁਰਨ ਲਈ ਬਟ ਉਹ ਗੱਲ ਉੱਥੇ ਦੀ ਉੱਥੇ ਠੱਪ ਕੇ ਰਹਿ ਗਈ ਕਿਉਂਕਿ ਜਦੋਂ ਪਤਾ ਹੈ ਕਿ ਵੀ ਜਦੋਂ ਸਿੱਖ ਜਿਹੜਾ ਹੈਗਾ ਜਦੋਂ ਖਾਲਸਾ ਜਿਹੜਾ ਤੇ ਉਹ ਫਿਰ ਕਿਸੇ ਧਿਰ ਦੇ ਨਾਲ ਨਹੀਂ ਉਹ ਫਿਰ ਆਪਣੇ ਗੁਰੂ ਜਿਹੜਾ ਆਪਣਾ ਆਪਣਾ ਜਿਹੜਾ ਲੀਡਰ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਆਪਣੇ ਫੈਸਲੇ ਲਏਗਾ ਤੇ ਫਿਰ ਉਹ ਫਿਰ ਕਿਸੇ ਸਾਧ ਧਿਰ ਨੂੰ ਚੰਗਾ ਨਾ ਲੱਗੇ ਤੇ ਤਾਂ ਹੀ ਉਹਨਾਂ ਨੇ ਜਿਹੜੀ ਗੱਲ ਵਿਧਿਵਿਧਾਨ ਵਾਲੀ ਵੀ ਹੋਈ ਸੀਗੀ ਉਹ ਇੱਕੋ ਹੀ ਮੀਟਿੰਗ ਹੋਈ ਸੀਗੀ ਮੇਖਾ ਬਲਕਾਰ ਜੀ ਤੁਸੀਂ ਵੀ ਉਸ ਮੀਟਿੰਗ ਵਿੱਚ ਸੀਗੇ 2015 ਚ ਹੋਈ ਨਹੀਂ ਹੋਈ ਇੱਕੋ ਹੀ ਸੀਗੀ ਅਬਦਲ ਮੇਖ ਸਿੰਘ ਦੇ ਟਾਈਮ ਤੇ ਤੇ ਉੱਥੇ ਕੀ ਕੀ ਦੱਸਿਆ ਗਿਆ ਸੀਗਾ ਕਿ ਜੀ ਉਹ ਵੀ ਵਿਧੀ ਵਿਧਾਨ ਕੀ ਹੋਣਾ ਚਾਹੀਦਾ ਬਟ ਮੈਂ ਉਸ ਵਿਧੀ ਵਿਧਾਨ ਬਾਰੇ ਨਹੀਂ ਜਾਣਦਾ ਉਹ ਵੀ ਉਹਨਾਂ ਨੇ ਉੱਥੇ ਠੱਪ ਕਰਤੀ ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਵੀ ਅਗਰ ਇਹ ਬਣ ਗਿਆ ਤੇ ਉੱਥੇ ਇਹੋ ਜਿਹਾ ਨੁਮਾਇੰਦਾ ਉੱਥੇ ਇਹੋ ਜਿਹਾ ਸ਼ਖਸ ਉੱਥੇ ਤਾਇਨਾਕ ਹੋ ਗਿਆ ਤੇ ਸਾਡੀ ਉੱਥੇ ਸ਼ਾਇਦ ਗੱਲ ਨਾ ਚੱਲੇ ਜਿਹੜੇ ਉਹਨਾਂ ਨੇ ਹੁਣ ਦਿਖਾਤੀ ਹੈ ਠੀਕ ਹੈ ਭਾਵੇਂ ਇਹਨਾਂ ਦੀ ਬੰਦੇ ਸਿਗੇ ਉਹਨਾਂ ਨੂੰ ਕਿਸੇ ਨਾ ਕਿਸੇ ਘਟਨਾਕਾ ਵਾਟੇਵਰ ਦੈਟਸ ਅ ਸੈਪਰੇਟ ਮੈਟਰ ਬਟ ਕਹਿੰਦਾ ਮੇਰਾ ਪਾਪ ਹੈਗਾ ਕਿ ਇਹ ਸਾਨੂੰ ਨਾ ਇਹ ਜਿਹੜਾ ਪੋਲਿਟਿਕਸ ਤੋਂ ਆਪਾਂ ਨੂੰ ਧਰਮ ਵਾਲ ਜਿਹੜੀ ਗੱਲ ਹੈਗੀ ਨਾ ਆਪਣੇ ਜਿਹੜੇ ਧਾਰਮਿਕ ਜਿਹੜੀ ਸਾਡੀ ਸਮੱਸਿਆਵਾਂ ਨੇ ਤੇ ਪੋਲਿਟਿਕਸ ਦੀ ਵੀ ਗੱਲ ਆ ਜਾਂਦੀ ਹੈ ਕਿਉਂਕਿ ਸਿੱਖ ਤਾਂ ਦੇਖੋ ਜਿੱਦਾਂ ਮੈਂ ਕਹਾ ਮੀਰ ਪੀਰ ਦਾ ਸੁਮੇਲ ਹੈ ਤੇ ਸਾਡੇ ਨਾਲ ਪੋਲਿਟਿਕਸ ਵੀ ਸਾਨੂੰ ਇਫੈਕਟ ਕਰਦੀ ਹੈ ਜਿੱਥੇ ਅਸੀਂ ਰਹਿੰਦੇ ਆ ਤੇ ਉਹਦੇ ਵਿੱਚ ਵੀ ਜੋ ਸਿੱਖ ਦੇ ਫੈਸਲੇ ਨੇ ਜੋ ਪੰਥ ਦੇ ਫੈਸਲੇ ਨੇ ਉਹ ਵੀ ਅਹਿਮ ਹੁੰਦੇ ਨੇ ਕਿਉਂਕਿ ਉਹਨਾਂ ਦੇ ਉੱਤੇ ਵੀ ਇਹਨਾਂ ਨੂੰ ਗੌਰ ਕਰਨਾ ਪੈਣਾ ਭਾਵੇਂ ਪਾਣੀਆਂ ਦਾ ਮਸਲਾ ਹੋਵੇ ਪੰਜਾਬ ਦਾ ਜੇ ਪੰਥ ਅਤੇ ਇਕੱਠਾ ਹੋ ਕੇ ਜਾਂ ਅਕਾਲ ਤਖਤ ਤੇ ਇਕੱਠਾ ਹੋ ਕੇ ਉਹਦੇ ਤੇ ਕੁਝ ਨਿਰਣਾ ਲੈਂਦਾ ਤੇ ਤੁਸੀਂ ਕਹਿੰਦੇ ਹੋ ਕਿ ਕੋਈ ਸਰਕਾਰ ਨੂੰ ਉਹਦੇ ਵੱਲ ਵੇਖਣਾ ਨਹੀਂ ਚਾਹੀਦਾ ਸੀਗਾ ਬਟ ਕਿਸੇ ਕਿੰਨੇ ਕੀਤਾ ਅੱਡ ਅੱਡ ਜਥੇਬੰਦੀਆਂ ਭਾਵੇਂ ਉਹ ਕਿਸਾਨ ਦੀ ਜਥੇਬੰਦੀਆਂ ਨੇ ਉਹ ਕਦੀ ਕਿਸੇ ਨੇ ਕਰਤਾ ਕਦੀ ਕਿਸੇ ਨੇ ਕਰਤਾ ਅਸੀਂ ਇੰਸਟੀਟਿਊਟ ਆਫ ਸਿੱਖ ਸਟੱਡੀਜ਼ ਨੇ ਸੈਮੀਨਾਰ ਕਰਾਤਾ ਅਸੀਂ ਉਹਦੇ ਤੇ ਪੇਪਰ ਕਰਤਾ ਸੋ ਉਹ ਜੀ ਗੱਲਾਂ ਚੋਂ ਚਲਦੀਆਂ ਰਹਿੰਦੀਆਂ ਨੇ ਬਟ ਜਦ ਤਾਈਂ ਇੱਕ ਯੂਨਿਟੀ ਯੂਨੀਫਾਈਡ ਸਿੱਖ ਪੰਥ ਇਕੱਠਾ ਨਹੀਂ ਹੋਊਗਾ ਐਂਡ ਸਮੁੱਚੇ ਤੌਰ ਤੇ ਇੱਕ ਯੂਨੀਫਾਈਡ ਤੌਰ ਤੇ ਫੈਸਲੇ ਲਊਗਾ ਕਿਸੇ ਨੇ ਤੁਹਾਡੀ ਗੱਲ ਨਹੀਂ ਸੁਣੀ ਤੁਹਾਡੀ ਜਿਹੜੀ ਬੁੱਕਤ ਹੈ ਮੈਂ ਤਾਂ ਕਹਿੰਦਾ ਸਿੱਖਾਂ ਦੀ ਬੁੱਕਤ ਹੀ ਨਹੀਂ ਰਹਿ ਗਈ ਅੱਜ ਹਿੰਦੁਸਤਾਨ ਦੇ ਵਿੱਚ ਤੁਸੀਂ ਇੱਕ ਡਿਸਇਨਫੈਂਟਰਾਇਜ਼ਡ ਲੋਟ ਬਣ ਗਿਓ ਐਸ ਫਾਰ ਐਸ ਦ ਸੈਂਟਰ ਇਜ਼ ਕਨਸਰਨਡ ਕੌਣ ਤੁਹਾਡੇ ਨਾਲ ਗੱਲ ਕਰਦਾ ਅੱਜ ਜਿਹਦੇ ਨਾਲ ਉਹਨਾਂ ਨੇ ਗੱਲ ਕਰਨੀ ਹੈ ਉਹ ਉਹਨਾਂ ਦੇ ਬੰਦੇ ਨੇ ਉਹ ਕਹਿੰਦੇ ਨੇ ਹਾਂ ਜੀ ਅਸੀਂ ਤਾਂ ਲੋਕਾਂ ਨੂੰ ਦੁਨੀਆ ਨੂੰ ਤਾਂ ਦੱਸਣ ਲਈ ਤੋਂ ਉਹ ਦੱਸ ਦਿੰਦੇ ਨੇ ਕਿ ਵੀ ਆਹ ਦੇਖੋ ਜੀ ਅਸੀਂ ਜੀ ਇਹ ਸਿੱਖ ਦਾ ਚਿਹਰਾ ਜੀ ਹੈ ਜੀ ਦੇਖੋ ਜੀ ਸਾਡੀ ਸਰਕਾਰ ਚ ਫਿਰਦਾ ਜੀ ਆ ਹੈਗਾ ਜੀ ਉਹ ਹੈਗਾ ਇਹ ਤੇ ਸਿਰਫ ਸਿਮੈਂਟਿਕਸ ਨੇ ਦੁਨੀਆ ਦੱਸਣ ਲਈ ਉਹਨਾਂ ਦੀ ਕੋਈ ਗੱਲ ਚੱਲਦੀ ਹੈ ਉੱਥੇ ਜਾਂ ਤੁਹਾਡੀ ਕੋਈ ਗੱਲ ਚੱਲਦੀ ਹੈ ਤੁਹਾਡੀ ਗੱਲ ਲੈ ਕੇ ਜਾਂਦੇ ਨੇ ਉੱਥੇ ਨਹੀਂ ਕਰਦੇ ਸੋ ਮੇਰਾ ਕਹਿਣ ਦਾ ਪਾਫ ਹੈਗਾ ਕਿ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਹੈ ਤੇ ਇਕੱਠੇ ਹੋਏ ਬਗੈਰ ਤੇ ਗੁਰੂ ਗ੍ਰੰਥ ਸਾਹਿਬ ਨੂੰ ਸਿਰਫ ਆਪਣਾ ਆਪਣਾ ਆਗੂ ਆਪਣਾ ਲੀਡਰ ਆਪਣਾ ਬਣ ਕੇ ਆਪਣਾ ਗੁਰੂ ਨੂੰ ਸਮਝ ਕੇ ਆਪਾਂ ਨੂੰ ਅੱਗੇ ਤੁਰਨਾ ਪੈਣਾ ਹੈ ਤੇ ਤਾਂ ਹੀ ਸਾਡਾ ਫੈਸਲਾ ਹੈ ਤਾਂ ਹੀ ਸਾਡੇ ਸਾਡੀ ਸਿੱਖ ਕੌਮ ਨੂੰ ਅੱਗੇ ਨੂੰ ਵੀ ਅਸੀਂ ਆਪਣਾ ਕੋਈ ਭਵਿੱਖ ਜਿਹੜਾ ਹੈਗਾ ਉਹ ਸੁਨੇਰਾ ਬਣਾ ਸਕਾਂਗੇ ਜਿੱਦਾਂ ਪੁਰਾਤਨ ਸਿੱਖ ਸਿੱਖ ਕਰਦੇ ਸੀਗੇ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਹੈ ਕਿ ਆਪਸ ਵਿੱਚ ਜਿਹੜੀ ਗੱਲ ਚੱਲੀ ਹੈ ਕਿ ਆਪਸ ਵਿੱਚ ਪਿੰਪੈਦ ਹੋਣ ਦੇ باوجود ਮਿਸਰਾਂ ਇਕੱਠੀਆਂ ਹੁੰਦੀਆਂ ਸੀਗੀਆਂ ਅਕਾਲ ਤਖਤ ਦੇ ਉੱਤੇ ਉੱਥੇ ਬੈਠ ਕੇ ਤੇ ਪੰਥ ਨੂੰ ਜਿਹੜੇ ਜਰਪੇਸ ਕੁਝ ਚੁਣੌਤੀਆਂ ਸੀਗੀਆਂ ਉਹ ਉਹਨਾਂ ਦੇ ਉੱਤੇ ਇਕੱਠੇ ਬੈਠ ਕੇ ਮਿਸਲ ਹਾਂ ਇਹ ਜਾਂਦਿਆਂ ਮੈਂ ਤੁਹਾਨੂੰ ਜਰੂਰ ਦੱਸ ਦਵਾਂ ਮਿਸਲ ਇੱਕ ਅਰਬੀ ਦਾ ਲਵਸ ਹੈਗਾ ਉਹਦਾ ਮਹਿਣਾ ਹੈ ਬਰਾਬਰ ਸੋ ਬਰਾਬਰ ਤੌਰ ਤੇ ਉੱਥੇ ਇਕੱਠੇ ਹੋ ਕੇ ਉਹ ਫੈਸਲੇ ਲੈਂਦੇ ਸੀਗੇ ਕਿ ਵੀ ਆ ਸਾਡੀ ਪੰਥ ਨੂੰ ਇਹ ਇਧਰ ਪੇਸ਼ ਚੁਣੌਤੀ ਦਰਪੇਸ਼ ਹੈ ਆਪਾਂ ਇਹਨੂੰ ਕਿੱਦਾਂ ਨਿਜਿੱਠਣਾ ਹੈਗਾ ਤੇ ਬਰਾਬਰ ਹੋ ਕੇ ਫੈਸਲੇ ਤੋਂ ਬਾਅਦ ਉਹਦੇ ਤੇ ਅਮਲ ਕਰਦੇ ਸੀਗੇ ਬਰਾਬਰ ਹੋ ਕੇ ਗੱਲ ਹੈ ਬਰਾਬਰ ਹੋ ਕੇ ਬਰਾਬਰ ਦਾ ਮਤਲਬ ਯੂਨਿਟੀ ਆਪਾਂ ਨੂੰ ਆਪਾਂ ਨੂੰ ਇਸ ਪਾਸੇ ਟਰਨਾ ਪੈਣਾ ਹੈ ਜਾਂ ਆਪਾਂ ਨਹੀਂ ਤੁਰੀਏ ਤਾਂ ਆਪਾਂ ਇਦਾਂ ਹੀ ਭਾਵੇਂ ਜਿੰਨੀਆਂ ਮਰਜ਼ੀਆਂ ਆਪਾਂ ਕਾਨਫਰੰਸਿਸ ਕਰ ਲਾਂਗੇ ਭਾਵੇਂ ਜਿੰਨੀਆਂ ਮਰਜ਼ੀ ਅਸੀਂ ਇੱਕ ਦੂਜੇ ਵੱਲ ਵੇਖੀ ਜਾਵਾਂਗੇ ਕੋਈ ਰਹਿ ਜਾਊਗਾ ਇਕੱਠੇ ਹੋ ਜਾਈਏ